ਬੋਲ ਪਿਆਰ ਹੈਪੀ ਦੀਵਾਲੀ ਦੀਵਾਲੀ ਦੀਆਂ ਸਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕੋਸ਼ਿਸ਼ ਰੋ ਪਟਾਕੇ ਧਿਆਨ ਨਾਲ ਚਲਾਓ ਭਾਈ ਪੁਲਿਸ ਇੱਕ ਸ਼ਾਟ ਆਊਟ ਭਾਈ ਸ਼ਾਟ ਆਊਟ ਤੈਨੂੰ ਸ਼ਾਟ ਆਊਟ ਪਹਿਲਾਂ ਮੈਂ ਬਹੁਤ ਪਟਾਕੇ ਚਲਾਉਂਦਾ ਮੇਰੀ ਫੇਵਰਿਟ ਫੇਵਰਿਟ ਤਿਹਾੜ ਮੇਰਾ ਦੀਵਾਲੀ ਅ ਸਿਗਾ ਮੁਰਕ ਜਦੋਂ ਮੈਂ ਫਿਰ ਘਰ ਦੇ ਤੋਂ ਕੱਲਾ ਹੋ ਗਿਆ ਫਿਰ ਮੈਂ ਦੀਵਾਲੀ ਮਨਾਉਣੀ ਬੰਦ ਕਰਤੀ ਮੈਂ ਉਦਾਸ ਹੋ ਗਿਆ ਸੀ ਫਿਰ ਮੈਂ ਮੁਰਕ ਮਨਾਈ ਨਹੀਂ ਦੀਵਾਲੀ ਉਹਦੋਂ ਮਨ ਦੀਵਾਲੀ ਮੇਰਾ ਫੇਵਰਿਟ ਤਿਹਾੜ ਪਟਾਕੇ ਚਲਾਉਣੇ ਮੈਨੂੰ ਬਹੁਤ ਵਧੀਆ ਲੱਗਦੇ ਮੈਂ ਮਹੀਨਾ-ਮਹੀਨਾ ਪਹਿਲਾਂ ਪਟਾਕਿਆਂ ਦੇ ਨਾ ਉਹ ਪਰੇ ਇਹ ਪੰਡ ਜਦੋਂ ਹੁੰਦੇ ਸੀ ਉਦੋਂ ਨਾ ਗੁਰਦੁਆਰਾ ਸਾਹਿਬ ਦੀਵੇ ਜਗਾਉਣੇ ਫਿਰ ਮੰਦਿਰ ਸਾਡੇ ਹੁੰਦਾ ਸੀ ਸ਼ਰਜੀ ਮਹਾਰਾਜ ਦਾ ਇੱਕ ਅ ਸ਼ਿਵਾਲੇ ਉੱਥੇ ਜਾ ਕੇ ਦਿਨ ਸਾਡੇ ਇੱਕ ਪੀਰਾਂ ਦੀ ਜਗ੍ਹਾ ਹੁੰਦੀ ਸੀ ਫਿਰ ਉੱਥੇ ਵੀ ਜਾ ਕੇ ਦੀਵੇ ਜਗਾਉਣੇ ਫਿਰ ਇੱਕ ਸਾਡੇ ਗੁੱਗਾ ਪੀਰ ਦੀ ਜਗ੍ਹਾ ਸੀ ਉੱਥੇ ਵੀ ਅਸੀਂ ਜਾ ਕੇ ਦੀਵੇ ਜਗਾਉਣੇ ਉਹ ਨਾ ਪੂਰਾ ਜਿਹੜਾ ਸ਼ਾਮ ਨੂੰ 4 ਵਜੇ ਤੋਂ ਸ਼ੁਰੂ ਹੁੰਦਾ ਸੀ ਪਹਿਲਾਂ ਦੀਵੇ ਜਗਾਉਣੇ ਫਿਰ ਘਰੇ ਆ ਕੇ ਵੇਠ ਹੋਣਾ ਕਿ ਉਹਨੂੰ ਪਟਾਕੇ ਚਲਾਵਾਂਗੇ ਪੀੜ ਸਾਡੇ ਦੋ ਮਰਜ ਵੱਡੇ ਹੁੰਦੇ ਸੀ ਤੇਰੇ ਬਾਹਰੋਂ ਆਏ ਹੁੰਦੇ ਸੀ ਬਿਲਾਤੀਏ ਉਹਨਾਂ ਕੋਲ ਪਟਾਕੇ ਜ਼ਿਆਦਾ ਹੁੰਦੇ ਸੀ ਫਿਰ ਆਪਰੇ ਚਲਾ ਕੇ ਅਸੀਂ ਉਹਨਾਂ ਨਾਲ ਦੇਖੀ ਆਣਾ ਬਈ ਯਾਰ ਸਾਨੂੰ ਵੀ ਦੇਓਗੇ ਥੋੜੇ ਯਾਰ ਅਸੀਂ ਵੀ ਚਲਾ ਲਈਏ ਵਾਹ ਫੇਵਰਿਟ ਤਿਉਹਾਰ ਸੀ ਮੇਰਾ ਯਾਰ ਦੀਵਾਲੀ ਯਾਰ ਤੇ ਹੁਣ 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 ਪਟਾਕਿਆਂ ਤੋਂ ਡਰ ਜਲਾ ਲਾ ਛੱਡੋ ਪ੍ਰਯਾਤਨ ਨੂੰ ਪਰ ਦੀਵਾਲੀ ਇਸ ਮਾਈ ਫੇਵਰਿਟ ਕੀ ਕਹਿੰਦੇ ਨੇ ਗ੍ਰੇਟੇਸਟ ਫੈਸਟੀਵਲ ਫੈਸਟੀਵਲ ਹੁੰਦਾ ਨਾ ਆਹ ਫੈਸਟੀਵਲ ਹੁੰਦਾ ਨਾ